ਮੈਨੂੰ ਪਤਾ ਮੈਂ ਕਿਉਂ ਛੱਡੀ ਆ ਪਾਰਟੀ, ਕਿਵੇਂ ਛੱਡੀ ਆ।
ਵੱਡੇ ਆਫਰ ਹੋਏ ਆ ਕਹਿੰਦੇ, ਨਿੱਜੀ ਹਿੱਤ ਦੇ ਲਈ ਢਿੱਲੋਂ ਸਾਹਿਬ ਨੇ ਬਾਜੀ ਮਾਰੀ ਹੈ।
ਨਹੀਂ, ਮੈਨੂੰ ਕਹਿਣਾ ਬਹੁਤ ਸੌਖਾ ਜੀ,
ਪਰ ਤੁਹਾਡੇ ਵਿਰੋਧੀ ਤਾਂ ਕਹਿੰਦੇ ਸੈਟਿੰਗ ਹੋਈ ਹੈ ਸਰਕਾਰ ਨਾਲ ਤਗੜੀ।
ਫਿਰ ਮੈਂ ਪਹਿਲਾਂ ਹੀ ਭੱਜ ਜਾਂਦਾ, ਇੰਨਾ ਲੇਟ ਕਿਉਂ ਹੁੰਦਾ?
ਤਾਂ ਕਹਿ ਰਹੇ ਨੇ, ਕਹਿੰਦੇ ਮੀਟਿੰਗਾਂ ਛੇ ਮਹੀਨੇ ਹੋ ਗਏ ਚੱਲਦੀਆਂ ਨੂੰ।
ਤੇ ਮੈਥੋਂ ਉਹਨਾਂ ਨੇ ਕਰਾਉਣਾ ਕੀ ਸੀ? ਬਾਨਵੇਂ ਐਮਐਲਏ ਤੋਂ ਉਹਨਾਂ ਕੋਲੇ ਪਹਿਲਾਂ ਬੈਠੇ ਆ,
ਕਦੇ ਇਸੇ ਸਰਕਾਰ ਦੇ ਖਿਲਾਫ ਬਿਆਨਬਾਜ਼ੀਆਂ ਵੀ ਦਿੱਤੀਆਂ ਹੋਣਗੀਆਂ, ਕਦੇ ਬੋਲੇ ਵੀ ਹੋਣ, ਨੁਕਤਾਚੀਨੀ ਵੀ ਕੀਤੀ ਉਹ ਕੰਮਾਂ ਕਾਰਾਂ ਦੇ।
ਚਾਰ ਦਿਨ ਪਹਿਲਾਂ ਹੀ ਬੋਲ ਕੇ ਹਟਿਆ ਜੀ।
ਹੂੰ ਵੀ ਅਸੀਂ ਤਾਂ ਇੰਨਾ ਵੈਰ ਕਮਾ ਲਿਆ ਯਾਰ, ਤੇ ਪਾਰਟੀ ਨੂੰ ਜਦੋਂ ਸਾਡੇ ਨਾਲ ਖੜਨਾ ਚਾਹੀਦਾ ਸੀ ਉਦੋਂ ਪਾਰਟੀ ਸਾਡੇ ਨਾਲ ਖੜੀ ਨਹੀਂ।
ਇਹੀ ਤਾਂ ਦੁੱਖ ਆ, ਤਾਂ ਹੀ ਤਾਂ ਛੱਡੀ।
ਪਰ ਇਹ ਦੋ ਚਾਰ ਦਿਨਾਂ 'ਚ ਅਜਿਹੀ ਕਿਹੜੀ ਸਥਿਤੀ ਬਣ ਗਈ ਕਿ ਤੁਹਾਨੂੰ ਪਾਰਟੀ ਛੱਡਣੀ ਪੈ ਗਈ?
ਇੱਕ ਬੰਦੇ ਦੀ ਸਪੋਰਟ ਕਰਦੇ ਹੋ, ਪਾਰਟੀ ਦਾ ਤਾਂ ਨਹੀਂ ਨਾ ਖਿਆਲ, ਫਿਰ ਪਾਰਟੀ ਦਾ ਤਾਂ ਬੇੜਾ ਗਰਕ ਆ।
ਕਿ ਅਠੱਤੀ ਸਾਲਾਂ ਦੇ ਰਿਸ਼ਤੇ ਦੇ ਵਿੱਚ ਕਦੇ ਵੀ ਢਿੱਲੋਂ ਸਾਹਿਬ ਨੂੰ ਉਹ ਨਜ਼ਰ ਨਹੀਂ ਆਇਆ?
ਅੰਨੇ ਭਗਤੀ ਹੋਰ ਕੋਈ ਦਿਖਦੇ ਹੀ ਨਹੀਂ।
ਗੱਲ ਨਹੀਂ ਕੀਤੀ ਪ੍ਰਧਾਨ ਸਾਹਿਬ ਨਾਲ ਜਾ ਕੇ?
ਵੀਹ ਵਾਰੀ ਕਿਹਾ ਸੀ ਜੀ ਮਨਪ੍ਰੀਤ ਦੇ ਅਗੇਂਸਟ ਹੀ ਬੋਲ ਪੋ, ਜਿਹੜਾ ਆਪਣੀ ਆਪਣੀ ਵੋਟ ਖਰਾਬ ਕਰ ਰਿਹਾ, ਉਹ ਵੀ ਨਹੀਂ ਬੋਲਣਾ।
ਹੂੰ ਜਦੋਂ ਅਸਤੀਫਾ ਲਿਖਦੇ ਸੀਗੇ, ਗੱਲ ਨਹੀਂ ਕੀਤੀ ਪ੍ਰਧਾਨ ਸਾਹਿਬ ਦੇ ਨਾਲ ਕਿ ਮੈਂ ਜੀ ਪਾਰਟੀ ਛੱਡ ਰਿਹਾ?
ਤੁਹਾਨੂੰ ਪਤਾ ਸੀ ਪਹਿਲਾਂ ਵੀ ਮੈਂ ਭੱਜੂਗਾ, ਪਹਿਲਾਂ ਹੀ ਮੈਨੂੰ ਟਿਕਟ ਦੇ ਦੇ, ਮੇਰੇ ਕੋਲ ਕੋਈ ਬੋਲਣ ਨੂੰ ਗੱਲ ਹੀ ਨਹੀਂ ਹੋਣੀ ਸੀ।
ਰੌਲਾ ਸਾਰਾ ਟਿਕਟ ਕਰਕੇ ਪਿਆ ਜੀ।
ਮੈਨੂੰ ਇਹ ਲੱਗਣ ਲੱਗ ਪਿਆ ਮੈਨੂੰ ਮਾਰਨਗੇ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਆਪਦੇ ਭਰਾ ਨੂੰ ਇੱਥੇ ਲੈ ਕੇ ਆਉਣਾ ਚਾਹੁੰਦੇ ਆ,
ਹੂੰ ਤੁਹਾਨੂੰ ਉਹਨਾਂ ਨੇ ਆਪਦੇ ਮੂੰਹੋਂ ਕਿਹਾ?
ਮਨਪ੍ਰੀਤ ਬਾਦਲ। ਯੈਸ, ਮੈਨੂੰ ਇਹ ਗੱਲ ਖਟਕਦੀ ਸੀ ਵੀ ਮੈਂ ਰੋੜਾ ਵਿੱਚ ਆ।
ਰਾਜਾ ਵੜਿੰਗ ਕਹਿੰਦੇ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਕਿ ਇਹ ਇੱਕ ਨੇ, ਮੈਂ ਤਾਂ ਬਾਈ ਦੇ ਵਿੱਚ ਵੀ ਰੌਲਾ ਪਾਇਆ ਸੀ ਕਿ ਭਾਈ ਇਹ ਦੋਨੋਂ ਭਰਾ ਇੱਕ ਨੇ।
ਹੁਣ ਤਾਂ ਐਂ ਲੱਗਦਾ ਵੀ ਵੜਿੰਗ ਸਾਹਿਬ ਦੀਆਂ ਗੱਲਾਂ ਸਹੀ ਸੀ, ਪਹਿਲਾਂ ਹੁਣ ਐਂ ਲੱਗਦਾ।
ਅਰਸ਼ਦੀਪ ਕਲੇਰ ਹੋਰਾਂ ਦਾ ਇੰਟਰਵਿਊ ਸੁਣ ਰਿਹਾ ਸੀ, ਉਹਨਾਂ ਨੇ ਕਿਹਾ ਕਿ ਹੋਰ ਕੋਈ ਗੱਲ ਨਹੀਂ, ਨਿੱਜੀ ਸਵਾਰਥ ਦੇ ਲਈ ਹਰਦੀਪ ਸਿੰਘ ਡਿੰਪੀ ਢਿੱਲੋਂ ਹੋਰਾਂ ਨੇ ਕਦਮ ਚੁੱਕਿਆ ਤੇ ਉਹ ਕਹਿ ਰਹੇ ਨੇ ਗਦਾਰੀ ਆ ਪਾਰਟੀ ਦੇ ਨਾਲ।
ਚਲੋ ਜੀ, ਉਹਨਾਂ ਨੇ ਤਾਂ ਹੁਣ ਗਦਾਰ ਹੀ ਕਹਿਣਾ ਜੀ ਮੈਨੂੰ ਜਦੋਂ ਮੈਂ ਪਾਰਟੀ ਛੱਡ, ਜੋ ਮਰਜ਼ੀ ਕਹੀ ਜਾਂਦੇ ਜੀ, ਮੈਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਆਮ ਆਦਮੀ ਪਾਰਟੀ ਨੂੰ ਕਿਉਂ ਚੁਆਇਸ ਕੀਤਾ ਗਿਆ? ਬੀਜੇਪੀ ਵੀ ਸੀ, ਕਾਂਗਰਸ ਵੀ ਸੀ ਤੁਹਾਡੇ ਕੋਲੇ, ਆਜ਼ਾਦ ਵੀ ਖੜੇ ਹੋ ਸਕਦੇ ਸੀ, ਐਡਾ ਲੋਕਾਂ ਦਾ ਇਕੱਠ ਸੀ ਤੁਹਾਡੇ ਮਗਰ। ਤੇ ਤੁਸੀਂ ਕਿਹਾ ਸੀ ਮੈਂ ਸ਼ਰਤਾਂ ਰੱਖਾਂਗਾ ਮੁੱਖ ਮੰਤਰੀ ਦੇ ਮੂਹਰੇ,
ਰੱਖੀਆਂ, ਯੈਸ, ਮੈਂ ਰੱਖੀਆਂ ਸ਼ਰਤਾਂ। ਮੇਰੇ ਹਲਕੇ ਦੇ ਸਰ ਆਹ ਕੰਮ ਕਰਾ ਦਿਓ।
ਕਿਹੜੇ ਕੰਮ ਨੇ?
ਮਰ ਰਹੇ ਆ ਲੋਕ ਪਾਣੀ ਪੀ ਪੀ ਕੇ, ਜੁਆਇੰਡਸ ਹੋ ਰਿਹਾ, ਕਿਸੇ ਨੂੰ ਕੈਂਸਰ ਹੋ ਰਿਹਾ, ਐਡਾ ਮਾੜਾ ਹਾਲ ਆ, ਕੋਈ ਵਾਟਰ ਬਾਕਸ ਦਾ ਪਾਣੀ ਨਹੀਂ ਪੀ ਸਕਦਾ।
ਗਿੱਦੜਬਾਹਾ ਪਿੰਡ ਦਾ ਨਰਕ ਕੱਢੋਗੇ?
ਤੁਹਾਨੂੰ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਨਜ਼ਰ ਆਊਗਾ ਪਿੰਡ ਦੇ ਵਿੱਚ, ਤੁਹਾਡੇ ਨਾਲ ਵਾਅਦਾ ਕਰਦਾ।
ਚਲੋ ਸਭ ਚੋਣਾਂ ਤੋਂ ਪਹਿਲਾਂ ਵਾਅਦੇ ਹੋ ਜਾਂਦੇ ਆ, ਸਹੁੰਆਂ ਵੀ ਖਾ ਲੈਂਦੇ ਆ ਗੁਟਕਾ ਸਾਹਿਬ ਦੀਆਂ, ਪਰ ਕਹਿੰਦੇ ਬਾਅਦ ਦੇ ਵਿੱਚ ਨਿਕਲਦਾ ਕੱਖ ਵੀ ਨਹੀਂ।
ਹਰਦੀਪ ਸਿੰਘ ਡਿੰਪੀ ਢਿੱਲੋਂ ਇਹੋ ਜਿਹਾ ਇਨਸਾਨ ਆ ਜੀ, ਜੇ ਵਾਅਦਾ ਨਾ ਨਾ ਪੂਰਾ ਕਰ ਸਕੇ ਫਿਰ ਦੁਬਾਰਾ ਵੋਟ ਮੰਗਣ ਨਹੀਂ ਜਾਂਦਾ। ਇਹ ਮੇਰਾ ਅਸੂਲ ਆ।
ਕੁੱਲ ਆਮ ਆਦਮੀ ਪਾਰਟੀ ਕਹਿੰਦੀ ਸੀ ਜੇ ਕੰਮ ਕੀਤੇ ਵੋਟਾਂ ਪਾ ਦਿਓ, ਪਰ ਅੱਜ ਕੀ ਹੋਇਆ?
ਮੈਂ ਮੈਂ ਹਰਦੀਪ ਸਿੰਘ ਡਿੰਪੀ ਦੀ ਗੱਲ ਕਰਦਾ ਜੀ, ਮੈਂ ਕਿਸੇ ਹੋਰ ਦੀ ਨਹੀਂ ਗੱਲ ਕਰਦਾ।
ਵਾਅਦੇ ਵੀ ਕੀਤੇ ਸੀਗੇ।
ਦੋ ਹਜ਼ਾਰ ਬਾਈ ਦੇ ਵਿੱਚ ਮਾਲਵੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਅਜਿਹੀ ਹਨੇਰੀ ਵਗੀ ਕਿ ਉਸ ਹਨੇਰੀ ਨੇ ਵੱਡੇ ਵੱਡੇ ਕਹਿੰਦੇ ਦਰਖਤ ਵੀ ਰੋੜ ਕੇ ਰੱਖ ਦਿੱਤੇ, ਵੱਡੇ ਵੱਡੇ ਦਰਖਤਾਂ ਦੀਆਂ ਜੜ੍ਹਾਂ ਪੱਟ ਦਿੱਤੀਆਂ। ਪਰ ਗਿੱਦੜਬਾਹਾ ਇੱਕ ਅਜਿਹੀ ਸੀਟ ਸੀਗੀ ਜਿੱਥੇ ਆਮ ਆਦਮੀ ਪਾਰਟੀ ਦੀ ਹਨੇਰੀ ਕੁਝ ਨਹੀਂ ਕਰ ਸਕੀ। ਹਾਲਾਂਕਿ ਇਹ ਸੀਟ ਕਾਂਗਰਸ ਦੇ ਹਿੱਸੇ ਆਈ ਸੀ, ਪਰ ਜੇਕਰ ਅਕਾਲੀ ਦਲ ਨੂੰ ਦੇਖਿਆ ਜਾਵੇ ਤਾਂ ਅਕਾਲੀ ਦਲ ਵੀ ਜਿੱਤ ਦੇ ਬਿਲਕੁਲ ਨਜ਼ਦੀਕ ਰਿਹਾ, ਮਹਿਜ ਤੇਰਾਂ ਸੌ ਵੋਟਾਂ ਦੇ ਨਾਲ ਹਾਰ ਹੋਈ ਸੀ। ਉਸ ਨੂੰ ਆਮ ਜੇਕਰ ਸਿਆਸੀ ਭਾਸ਼ਾ 'ਚ ਮੰਨਿਆ ਜਾਵੇ ਤਾਂ ਉਸ ਨੂੰ ਜਿਹੜੇ ਸਿਆਸੀ ਵਿਦਵਾਨ ਹੁੰਦੇ ਨੇ ਉਹ ਜਿੱਤ ਹੀ ਮੰਨਦੇ ਨੇ। ਪਰ ਬਾਈ ਇਲੈਕਸ਼ਨ ਹੁੰਦੀ ਹੈ ਤਾਂ ਬਾਈ ਇਲੈਕਸ਼ਨ ਦੇ ਵਿੱਚ ਅਜਿਹਾ ਕੀ ਹੋ ਜਾਂਦਾ, ਗਿੱਦੜਬਾਹਾ ਤੋਂ ਅਕਾਲੀ ਦਲ ਦਾ ਉਹ ਉਮੀਦਵਾਰ ਜਿਹਨੇ ਦੋ ਹਜ਼ਾਰ ਬਾਈ ਦੀ ਏਡੀ ਹਨੇਰੀ ਦੇ ਵਿੱਚ ਅਕਾਲੀ ਦਲ ਦੇ ਪੈਰ ਲਾ ਕੇ ਰੱਖੇ, ਕਿ ਉਨ ਉਹ ਪਾਰਟੀ ਨੂੰ ਅਲਵਿਦਾ ਆਖ ਦਿੰਦੇ ਨੇ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦਾ ਫੈਸਲਾ ਕਰਦੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਹਰਦੀਪ ਸਿੰਘ ਡਿੰਪੀ ਢਿੱਲੋਂ ਮੌਜੂਦ ਨੇ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ SMTV.
ਸਤਿ ਸ਼੍ਰੀ ਅਕਾਲ ਜੀ, thank you so much ਜੀ।
ਢਿੱਲੋਂ ਸਾਹਿਬ, ਤੁਸੀਂ ਦੱਸ ਰਹੇ ਸੀ ਤੁਹਾਡੇ ਪਿਤਾ ਜੀ ਅਕਾਲੀ ਦਲ ਦੇ ਵਿੱਚ ਬਾਂਹ ਫੜਾ ਕੇ ਗਏ ਸੀ ਕਿ ਇਹ ਪਾਰਟੀ ਨੂੰ ਨਾ ਛੱਡਿਓ। ਕਿੰਨਾ ਕੁ ਔਖਾ ਸੀਗਾ ਪਿਤਾ ਦੀ ਫੜਾਈ ਹੋਈ ਬਾਂਹ ਨੂੰ ਛਡਵਾਉਣਾ?
ਸ਼ਾਇਦ ਇੰਨਾ ਦੁੱਖ ਮੈਨੂੰ ਉਹਨਾਂ ਦੇ ਜਾਣ ਤੇ ਵੀ ਨਹੀਂ ਲੱਗਿਆ ਸੀ ਜਦੋਂ ਮੇਰੇ ਫਾਦਰ ਸਾਹਿਬ ਗੁਜ਼ਰੇ ਸੀ ਨਾ ਜੀ, ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਦੀ ਡੈਥ ਹੋਈ ਸੀ। ਸ਼ਾਇਦ ਮੈਂ ਉਦੋਂ ਵੀ ਇੰਨਾ ਨਹੀਂ ਰੋਇਆ ਸੀ ਜਿੰਨਾ ਮੈਂ ਪਾਰਟੀ ਛੱਡਣ ਵੇਲੇ ਰੋਇਆ। ਬਹੁਤ ਔਖਾ ਪਾਰਟੀ ਛੱਡਣਾ, ਬਹੁਤ ਔਖੀ ਆ,
ਅਠੱਤੀ ਸਾਲ ਦਾ ਰਿਸ਼ਤਾ, ਨੌ ਮਾਸ ਦਾ ਰਿਸ਼ਤਾ, ਤੁਸੀਂ ਤਾਂ ਕਹਿੰਦੇ ਕਲੋਜ਼ ਹੀ ਬਹੁਤ ਸੀ ਬਾਦਲ ਪਰਿਵਾਰ ਦੇ।
ਬਹੁਤ। ਇਸ 'ਚ ਕੋਈ ਹੋਰ ਕੁਛ ਆਉਂਦਾ ਹੀ ਨਹੀਂ ਸੀ ਜੀ, ਜਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਜਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਾਂ ਸ਼੍ਰੋਮਣੀ ਅਕਾਲੀ ਦਲ। ਚੌਥੀ ਗੱਲ ਹੀ ਨਹੀਂ ਪਤਾ ਸੀ, ਹੋਰ ਕੋਈ ਗੱਲ ਹੀ ਨਹੀਂ ਆਉਂਦੀ ਸੀ।
ਇਹ ਚਾਰ ਪੰਜ ਦਿਨਾਂ 'ਚ ਢਿੱਲੋਂ ਸਾਹਿਬ ਅਜਿਹਾ ਕੀ ਹੋ ਗਿਆ? ਚਾਰ ਪੰਜ ਦਿਨ ਪਹਿਲਾਂ ਦੀਆਂ ਤੁਹਾਡੀਆਂ ਸਟੇਟਮੈਂਟਾਂ ਕੱਢ ਕੇ ਤਾਂ ਤੁਸੀਂ ਸੁਖਬੀਰ ਜੀ ਦੇ ਨਾਲ ਤੁਰਦੇ ਨਜ਼ਰ ਆ ਰਹੇ ਹੋ, ਉਹਨਾਂ ਨੂੰ ਕਹਿੰਦੇ ਨਜ਼ਰ ਆ ਰਹੇ ਹੋ, ਭਰੋਸਾ ਦਿਵਾਉਂਦੇ, ਹਲਕੇ ਦੇ ਵਿੱਚ ਚਰਚਾਵਾਂ ਸਨ ਕਿ ਤੁਸੀਂ ਪਾਰਟੀ ਛੱਡ ਰਹੇ ਹੋ, ਤੁਸੀਂ ਭਰੋਸਾ ਦਿਵਾਇਆ ਕਿ ਢਿੱਲੋਂ ਅਕਾਲੀ ਸੀ, ਅਕਾਲੀ ਹੈ ਤੇ ਅਕਾਲੀ ਰਹੂਗਾ। ਪਰ ਇਹ ਦੋ ਚਾਰ ਦਿਨਾਂ 'ਚ ਅਜਿਹੀ ਕਿਹੜੀ ਸਥਿਤੀ ਬਣ ਗਈ ਕਿ ਤੁਹਾਨੂੰ ਪਾਰਟੀ ਛੱਡਣੀ ਪੈ ਗਈ?
ਹਾਲਾਤ ਹੀ ਕੁਛ ਐਸੇ ਬਣ ਗਏ ਜੀ ਜਿਹੜੇ ਮਜਬੂਰ ਹੋ ਗਏ। ਕੁਛ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕਾਰਨ ਬਣ ਗਏ ਹਲਕੇ ਦੇ ਵਿੱਚ ਗਤੀਵਿਧੀਆਂ ਇਹਨਾਂ ਦੀਆਂ, ਸੁਖਬੀਰ ਸਾਹਿਬ ਨੇ ਉਹਨੂੰ ਕੰਡੈਮ ਨਾ ਕਰਨਾ, ਟਿਕਟ ਨਾ ਕਲੀਅਰ ਕਰਨੀ। ਮੇਰੀ ਇੱਛਾ ਨਹੀਂ ਸੀ ਵੀ ਮੈਂ ਲੜਾਂ, ਚਾਹੇ ਆਪ ਅਨਾਉਂਸ ਕਰ ਦਿੰਦੇ ਆਪਦੀ, ਫਿਰ ਮੈਂ ਬੇਫਿਕਰ ਹੋ ਜਾਂਦਾ।
ਹੂੰ ਢਿੱਲੋਂ ਸਾਹਿਬ, ਤੁਹਾਡੇ ਵਿਰੋਧੀ ਰਾਜਾ ਵੜਿੰਗ ਕਹਿੰਦੇ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਕਿ ਇਹ ਇੱਕ ਨੇ, ਮੈਂ ਤਾਂ ਬਾਈ ਦੇ ਵਿੱਚ ਵੀ ਰੌਲਾ ਪਾਇਆ ਸੀ ਕਿ ਭਾਈ ਇਹ ਦੋਨੋਂ ਭਰਾ ਇੱਕ ਨੇ, ਕਿ ਉਦੋਂ ਨਹੀਂ ਤੁਹਾਨੂੰ ਪਤਾ ਲੱਗਿਆ ਕਿ ਬਈ ਅੰਦਰ ਫਿਕਸ ਮੈਚ ਚੱਲਦਾ ਗਾ?
ਹੁਣ ਤਾਂ ਐਂ ਲੱਗਦਾ ਵੀ ਵੜਿੰਗ ਸਾਹਿਬ ਦੀਆਂ ਗੱਲਾਂ ਸਹੀ ਸੀ। ਪਹਿਲਾਂ ਹੁਣ ਐਂ ਲੱਗਦਾ, ਉਦੋਂ ਨਹੀਂ ਲੱਗਦਾ।
ਲੱਗਦਾ?
ਉਦੋਂ ਐਂ ਸੀ ਨਹੀਂ ਐਵੇਂ, ਉਦੋਂ ਐਂ ਸੀ ਨਾ ਵੀ ਉਦੋਂ ਆਪਾਂ ਉਹਨੂੰ ਉਹਨਾਂ ਨੂੰ ਵਿਰੋਧੀ ਹੋਣ ਦੇ ਨਾਤੇ ਦੇਖਦੇ ਸੀ ਵੀ ਆਪਣੇ ਵਿਰੋਧੀ ਆ, ਇਹਨਾਂ ਨੇ ਤਾਂ ਐਲੀਗੇਸ਼ਨ ਲਾਉਣੇ ਹੀ ਆ, ਵੀ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ ਕਿਉਂਕਿ ਜਦੋਂ ਬਠਿੰਡੇ ਇਲੈਕਸ਼ਨ ਹੁੰਦੀ ਆ, ਮਨਪ੍ਰੀਤ ਬਾਦਲ ਕਹਿੰਦੇ ਉੱਥੇ ਐਕਟਿਵ ਹੋ ਜਾਂਦੇ ਆ, ਗਿੱਦੜਬਾਹਾ ਚੋਣ ਆਈ ਇੱਥੇ ਐਕਟਿਵ ਹੋ ਗਏ, ਜਿਵੇਂ ਤੁਸੀਂ ਦੱਸਿਆ ਪਿੰਡਾਂ 'ਚ ਉਹਨਾਂ ਨੇ ਸਰਗਰਮੀਆਂ ਵਧਾਤੀਆਂ। ਕਲੀਅਰ ਨਹੀਂ ਹੋਇਆ ਸੀ ਪਹਿਲਾਂ, ਨਹੀਂ ਪਤਾ ਲੱਗਿਆ।
ਨਹੀਂ, ਐਕਚੁਅਲੀ ਪਹਿਲਾਂ ਕਦੇ ਇਹੋ ਜਿਹੀ ਨੌਬਤ ਆਈ ਨਹੀਂ ਸੀ। ਪਹਿਲਾਂ ਇਹਨਾਂ ਨੇ ਦੇਖੋ, ਜਿਹੜੀ ਪਾਰਟੀ 'ਚ ਬੰਦਾ ਹੋਵੇ ਉਹਦੀ ਕੰਪੇਨ ਬੰਦਾ ਕਰਦਾ ਹੀ ਆ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹੂੰ
ਬਟ ਇਹ ਕੀ ਗੱਲ ਹੋਈ ਵੀ ਜੇ ਬਾਦਲ ਫੈਮਿਲੀ ਦਾ ਬੰਦਾ ਆਉਂਦਾ ਤਾਂ ਮੈਂ ਇਲੈਕਸ਼ਨ ਨਹੀਂ ਲੜਦਾ, ਜੇ ਕੋਈ ਹੋਰ ਆਉਂਦਾ ਤਾਂ ਮੈਂ ਲੜੂੰਗਾ। ਜੇ ਬਠਿੰਡੇ ਦੇ ਵਿੱਚ ਹਰਸਿਮਰਤ ਬਾਦਲ ਇਲੈਕਸ਼ਨ ਲੜਦੇ ਆ ਤਾਂ ਮੈਂ ਲੜਦਾ ਨਹੀਂ, ਸਪੋਰਟ ਕਰੂੰਗਾ।
ਹੂੰ
ਜੇ ਕੋਈ ਹੋਰ ਬੰਦਾ ਲੜੂਗਾ ਤਾਂ ਫਿਰ ਮੈਂ ਉਹਦੇ ਅਗੇਂਸਟ ਚੱਲੂੰਗਾ। ਇਹ ਇਹ ਤਾਂ ਫਿਰ ਪਰਿਵਾਰਵਾਦ ਆਪਣਾ ਵਾਦ ਹੋ ਗਿਆ ਨਾ ਜੀ। ਤੁਸੀਂ ਇੱਕ ਬੰਦੇ ਦੀ ਸਪੋਰਟ ਕਰਦੇ ਹੋ, ਪਾਰਟੀ ਦਾ ਤਾਂ ਨਹੀਂ ਨਾ ਖਿਆਲ, ਫਿਰ ਪਾਰਟੀ ਦਾ ਤਾਂ ਬੇੜਾ ਗਰਕ ਆ।
ਪਰਿਵਾਰਵਾਦ ਤੇ ਤਾਂ ਢਿੱਲੋਂ ਸਾਹਿਬ ਬੜੇ ਲੰਬੇ ਸਮੇਂ ਤੋਂ ਇਲਜ਼ਾਮ ਲੱਗ ਰਹੇ ਅਕਾਲੀ ਦਲ ਦੇ ਉੱਤੇ, ਸਰਦਾਰ ਭਗਵੰਤ ਸਿੰਘ ਮਾਨ ਲਾਉਂਦੇ ਰਹੇ, ਰਾਜਾ ਵੜਿੰਗ ਲਾਉਂਦੇ ਰਹੇ, ਹੋਰ ਵਿਰੋਧੀ ਸਾਰੇ ਲਾਉਂਦੇ ਰਹੇ, ਕਿ ਅਠੱਤੀ ਸਾਲਾਂ ਦੇ ਰਿਸ਼ਤੇ ਦੇ ਵਿੱਚ ਕਦੇ ਵੀ ਢਿੱਲੋਂ ਸਾਹਿਬ ਨੂੰ ਉਹ ਨਜ਼ਰ ਨਹੀਂ ਆਇਆ, ਉਹ ਇੱਕ ਫੇਲੀਅਰ ਜਾਂ ਜਿਹੜਾ ਅੱਜ ਤੁਹਾਨੂੰ ਨਜ਼ਰ ਆਇਆ ਜਿਹਨੇ ਤੁਹਾਨੂੰ ਐਡਾ ਵੱਡਾ ਸਟੈਪ ਚੁੱਕਣ ਤੇ ਮਜਬੂਰ ਕਰਤਾ।
ਅੰਨੇ ਭਗਤ ਸੀ, ਅੰਨੇ ਭਗਤ ਸੀ, ਹੋਰ ਕੋਈ ਦਿਖਦਾ ਹੀ ਨਹੀਂ ਸੀ।
ਆ ਤੁਹਾਡੇ ਵਿਰੋਧੀ ਤਾਂ ਕਹਿੰਦੇ ਸੈਟਿੰਗ ਹੋਈ ਹੈ ਸਰਕਾਰ ਨਾਲ ਤਗੜੀ,
ਹੋਰ ਪਤਾ ਲੱਗ ਜੂ ਥੋੜੀ ਦੇਰ ਕੀ ਸੈਟਿੰਗ ਹੋਈ।
ਵੱਡੇ ਆਫਰ ਹੋਏ ਆ, ਕਹਿੰਦੇ ਨਿੱਜੀ ਹਿੱਤ ਦੇ ਲਈ ਢਿੱਲੋਂ ਸਾਹਿਬ ਨੇ ਬਾਜੀ ਮਾਰੀ ਹੈ।
ਨਹੀਂ ਮੈਨੂੰ ਫਿਰ ਮੈਂ ਪਹਿਲਾਂ ਹੀ ਭੱਜ ਜਾਂਦਾ ਜੀ, ਫਿਰ ਮੈਂ ਪਹਿਲਾਂ ਹੀ ਭੱਜ ਜਾਂਦਾ, ਇੰਨਾ ਲੇਟ ਕਿਉਂ ਹੁੰਦਾ?
ਉਹ ਤਾਂ ਕਹਿ ਰਹੇ ਨੇ, ਕਹਿੰਦੇ ਮੀਟਿੰਗਾਂ ਛੇ ਮਹੀਨੇ ਹੋ ਗਏ ਚੱਲਦੀਆਂ ਨੂੰ।
ਜੇ ਛੇ ਮਹੀਨੇ ਭਾਈ ਸਾਹਿਬ ਮੀਟਿੰਗਾਂ ਨੂੰ ਚੱਲਦੀਆਂ ਨੂੰ ਹੋ ਗਏ, ਚਲੋ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਣਾ। ਬਾਈ ਇਲੈਕਸ਼ਨ ਤਾਂ ਅੱਜ ਹੁਣ ਅਨਾਉਂਸ ਹੋਇਆ ਤੇ ਮੈਥੋਂ ਉਹਨਾਂ ਨੇ ਕਰਾਉਣਾ ਕੀ ਸੀ? ਬਾਨਵੇਂ ਐਮ ਐਲ ਏ ਤਾਂ ਉਹਨਾਂ ਕੋਲੇ ਪਹਿਲਾਂ ਬੈਠੇ ਆ, ਮੈਥੋਂ ਕੀ ਕਰਾਉਣਾ ਉਹਨਾਂ ਨੇ ਇਹ ਖਾਰੇ ਵੀ ਬੰਦੇ ਤੋਂ?
ਹੂੰ
ਤੁਸੀਂ ਦੱਸ ਦਿਓ।
ਕਿਉਂਕਿ ਮੈਂ ਅਰਸ਼ਦੀਪ ਕਲੇਰ ਹੋਰਾਂ ਦਾ ਇੰਟਰਵਿਊ ਸੁਣ ਰਿਹਾ ਸੀ, ਉਹਨਾਂ ਨੇ ਕਿਹਾ ਕਿ ਹੋਰ ਕੋਈ ਗੱਲ ਨਹੀਂ, ਨਿੱਜੀ ਸਵਾਰਥ ਦੇ ਲਈ ਹਰਦੀਪ ਸਿੰਘ ਡਿੰਪੀ ਢਿੱਲੋਂ ਹੋਰਾਂ ਨੇ ਇਹ ਕਦਮ ਚੁੱਕਿਆ, ਤੇ ਉਹ ਕਹਿ ਰਹੇ ਨੇ ਗਦਾਰੀ ਆ ਪਾਰਟੀ ਦੇ ਨਾਲ।
ਚਲੋ ਜੀ, ਉਹਨਾਂ ਨੇ ਤਾਂ ਹੁਣ ਗਦਾਰ ਹੀ ਕਹਿਣਾ ਜੀ ਮੈਨੂੰ ਜਦੋਂ ਮੈਂ ਪਾਰਟੀ ਛੱਡਤੀ। ਜੋ ਮਰਜ਼ੀ ਕਹੀ ਜਾਂਦੇ ਜੀ, ਮੈਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਮੈਨੂੰ ਪਤਾ ਮੈਂ ਕਿਉਂ ਛੱਡੀ ਆ ਪਾਰਟੀ, ਕਿਵੇਂ ਛੱਡੀ ਆ, ਕਿੰਨੀ ਦੁੱਖ ਨਾਲ ਮੈਂ ਪਾਰਟੀ ਛੱਡੀ ਆ। ਕਹਿਣਾ ਬਹੁਤ ਸੌਖਾ ਜੀ ਵੀ ਇਹਨੇ ਗਦਾਰੀ ਕਰਤੀ ਪਾਰਟੀ ਨੂੰ।
ਢਿੱਲੋਂ ਸਾਹਿਬ, ਇਹੀ ਸਰਕਾਰ ਆ ਤੁਹਾਡੀ ਵਿਰੋਧੀ ਹੁੰਦੀ ਸੀਗੀ, ਕਦੇ ਇਸੇ ਸਰਕਾਰ ਦੇ ਖਿਲਾਫ ਬਿਆਨਬਾਜ਼ੀਆਂ ਵੀ ਦਿੱਤੀਆਂ ਹੋਣਗੀਆਂ, ਕਦੇ ਬੋਲੇ ਵੀ ਹੋਣ, ਨੁਕਤਾਚੀਨੀ ਵੀ ਕੀਤੀ ਉਹ ਕੰਮਾਂ ਕਾਰਾਂ ਦੇ।
ਚਾਰ ਦਿਨ ਪਹਿਲਾਂ ਹੀ ਬੋਲ ਕੇ ਹਟਿਆ ਜੀ।
ਹੂੰ ਅੱਜ ਉਸੇ ਮੁੱਖ ਮੰਤਰੀ ਦੇ ਨਾਲ ਮਿਲੋਗੇ, ਅੱਖਾਂ ਮਿਲਾਓਗੇ, ਬੈਠੋਗੇ, ਉਹਨਾਂ ਵਿਧਾਇਕਾਂ 'ਚ ਜਾ ਕੇ ਬੈਠੋਗੇ, ਕਿੰਨਾ ਕੁ ਔਖਾ ਹੋਏਗਾ ਕਿ ਸੌਖਾ ਹੋਏਗਾ?
ਧੰਨਵਾਦ ਕਰੂੰਗਾ ਜੀ ਉਹਨਾਂ ਦਾ ਸਭ ਤੋਂ ਪਹਿਲਾਂ ਕਿ ਜਿਨ੍ਹਾਂ ਨੇ ਮੈਨੂੰ ਫਿਰ ਵੀ ਐਕਸੈਪਟ ਕੀਤਾ। ਮੈਂ ਤਾਂ ਵਿਰੋਧੀ ਸੀ ਉਹਨਾਂ ਦਾ, ਨਹੀਂ ਮੈਨੂੰ ਤਾਂ ਮੈਂ ਤਾਂ ਰੁਲ ਹੀ ਗਿਆ ਸੀ, ਨਾ ਮੇਰਾ ਉਹ ਪਾਸਾ ਸੀ ਨਾ ਮੇਰਾ ਉਹ ਪਾਸਾ ਸੀ, ਮੈਂ ਤਾਂ ਰੁਲ ਗਿਆ ਸੀ।
ਹੂੰ
ਉਹੀ ਚੰਗੇ ਆ ਜਿਨ੍ਹਾਂ ਨੂੰ ਮੈਂ ਮਾੜਾ ਕਹਿੰਦਾ ਸੀ, ਜਿਨ੍ਹਾਂ ਨੇ ਮੈਨੂੰ ਫਿਰ ਵੀ ਅਪਣਾ ਲਿਆ।
ਹੂੰ ਪਰ ਕਦੇ ਮੁੱਖ ਮੰਤਰੀ ਸਾਹਿਬ ਹੀ ਚੋਣਾਂ ਤੋਂ ਪਹਿਲਾਂ ਰੌਲਾ ਪਾਉਂਦੇ ਹੁੰਦੇ ਸੀ ਕਿ ਮਾਫੀਆ ਪੰਜਾਬ ਦੇ ਅੰਦਰ ਵੱਡਾ ਟਰਾਂਸਪੋਰਟ ਮਾਫੀਆ ਹੈਗਾ, ਤੁਹਾਡੇ ਉੱਤੇ ਵੀ ਇਨਡਾਇਰੈਕਟਲੀ ਨਹੀਂ ਤਾਂ ਡਾਇਰੈਕਟਲੀ ਨਹੀਂ ਇਨਡਾਇਰੈਕਟਲੀ ਉਹ ਇਲਜ਼ਾਮ ਲਾਉਂਦੇ ਰਹੇ ਨੇ। ਅੱਜ ਉਹਨਾਂ ਨੂੰ ਹੀ ਉਹੀ ਤੁਹਾਡੀ ਪਾਰਟੀ ਦੇ ਵਿੱਚ ਜਾ ਰਹੇ ਨੇ, ਉਹਨਾਂ ਦੀ ਪਾਰਟੀ ਕੱਲ੍ਹ ਨੂੰ ਉਹ ਗਿੱਦੜਬਾਹਾ ਆ ਰਹੇ ਨੇ ਤੁਹਾਨੂੰ ਜੁਆਇਨ ਕਰਵਾਉਣ ਦੇ ਲਈ, ਫਿਰ ਉਹ ਗੱਲਾਂ ਕਿੱਥੇ ਜਾਣਗੀਆਂ ਢਿੱਲੋਂ ਸਾਹਿਬ?
ਮੇਰੇ ਤੇ ਨਹੀਂ ਕਦੇ ਕੋਈ ਐਲੀਗੇਸ਼ਨ ਲੱਗਿਆ ਜੀ ਮਾਫੀਆ ਦਾ।
ਹੂੰ
ਠੀਕ ਹੈ, ਲੋਕ ਆਖੀ ਜਾਂਦੇ ਆ ਜੋ ਮਰਜ਼ੀ, ਮੇਰੇ ਕੋਲੇ ਤਾਂ ਸੁਪਰੀਮ ਕੋਰਟ ਤੱਕ ਦੀ ਡਾਇਰੈਕਸ਼ਨ ਆ, ਮੇਰੇ ਕੋਲੇ ਉਹਨਾਂ ਦੇ ਆਰਡਰਸ ਆ ਪਰਮਟਾਂ ਦੇ, ਮੈਨੂੰ ਕੋਈ ਉਸ ਗੱਲ ਦੀ ਟੈਨਸ਼ਨ ਨਹੀਂ ਜੀ, ਕਿ ਉਹਨਾਂ ਦੇ ਆਰਡਰਸ ਨਾਲ ਹੀ ਚੱਲ ਰਹੀ ਹੈ।
ਹੂੰ
ਜਦੋਂ ਵੜਿੰਗ ਸਾਹਿਬ ਨੇ ਮੇਰੀਆਂ ਬੱਸਾਂ ਫੜ ਕੇ ਅੰਦਰ ਦੇਤੀਆਂ ਸੀ ਨਾ ਜੀ, ਉਦੋਂ ਮੇਰੇ ਪਰਮਿਟ ਕੈਂਸਲ ਕਰਤੇ ਸੀ, ਸੁਪਰੀਮ ਕੋਰਟ ਚੋਂ ਬਹਾਲ ਹੋ ਕੇ ਆਏ ਸੀ, ਉਹਦੀ ਮੈਨੂੰ ਕੋਈ ਟੈਨਸ਼ਨ ਨਹੀਂ।
ਵੜਿੰਗ ਸਾਹਿਬ ਨਾਲ ਵੀ ਕਾਫੀ ਵਿਰੋਧਤਾ ਰਹੀ ਹੈ ਨਾ, ਵੈਰ ਜਿਵੇਂ ਹੁੰਦਾ ਨਿੱਜੀ ਪੈ ਜਾਂਦਾ ਗਾ ਇੱਕ ਸਿਆਸਤ ਦੇ ਅੰਦਰ। ਕਹਿੰਦੇ ਕਿ ਮੈਂ ਤੁਹਾਡਾ ਬਿਆਨ ਸੁਣ ਰਿਹਾ ਸੀ ਵੀ ਕਿਤੇ ਨਾ ਕਿਤੇ ਅਸੀਂ ਸੁਖਬੀਰ ਹੋਰਾਂ ਦੇ ਪ੍ਰਧਾਨ ਹੋਰਾਂ ਦੇ ਮਗਰ ਖੜੇ, ਜਦੋਂ ਉਹਨਾਂ ਨੇ ਇੱਥੇ ਆ ਕੇ ਵੀ ਬਾਹਰ ਹਰਸਿਮਰਤ ਕੌਰ ਬਾਦਲ ਨੂੰ ਬਿਆਨ ਦਿੱਤਾ ਸੀ, ਬੋਲੇ ਸੀ, ਉਦੋਂ ਤੁਹਾਡੇ ਭਰਾ ਵੀ ਲਾਈਵ ਹੋਏ ਸਨ ਢਿੱਲੋਂ ਬੋਲੇ। ਐਂ ਲੱਗਦਾ ਗਾ ਵੀ ਅਸੀਂ ਤਾਂ ਇੰਨਾ ਵੈਰ ਕਮਾ ਲਿਆ ਯਾਰ, ਤੇ ਪਾਰਟੀ ਨੂੰ ਜਦੋਂ ਸਾਡੇ ਨਾਲ ਖੜਨਾ ਚਾਹੀਦਾ ਸੀ ਉਦੋਂ ਪਾਰਟੀ ਸਾਡੇ ਨਾਲ ਖੜੀ ਨਹੀਂ,
ਇਹੀ ਤਾਂ ਦੁੱਖ ਆ, ਤਾਂ ਹੀ ਤਾਂ ਛੱਡੀਏ, ਹੋਰ ਕੀ ਰੌਲਾ।
ਗੱਲ ਨਹੀਂ ਕੀਤੀ ਪ੍ਰਧਾਨ ਸਾਹਿਬ ਨਾਲ ਜਾ ਕੇ।
ਵੀਹ ਵਾਰੀ ਕਿਹਾ ਸੀ ਜੀ ਕਿ ਜਾਂ ਮੈਨੂੰ ਟਿਕਟ ਦੇ ਦਿਓ ਜਾਂ ਆਪ ਲੜ ਲਓ, ਕੋਈ ਨਿਆਂ ਹੀ ਨਹੀਂ ਦੇ ਰਹੇ ਸੀ। ਫਿਰ ਕਿਹਾ ਸੀ ਮੈਂ ਕਿਹਾ ਤੁਸੀਂ ਨਹੀਂ ਨਹੀਂ ਟਿਕਟ ਦੇਣੀ, ਮਨਪ੍ਰੀਤ ਦੇ ਅਗੇਂਸਟ ਹੀ ਬੋਲ ਪਓ, ਜਿਹੜਾ ਆਪਣੀ ਆਪਣੀ ਵੋਟ ਖਰਾਬ ਕਰ ਰਿਹਾ, ਉਹ ਵੀ ਨਹੀਂ ਬੋਲਣਾ।
ਹੂੰ
ਫਿਰ ਮੈਂ ਕਿਹਾ ਇਹਨੂੰ ਟਿਕਟ ਦੇ ਦਿਓ, ਉਹ ਵੀ ਨਹੀਂ ਦੇਣੀ।
ਚਲੋ ਸਾਹਿਬ, ਬਾਈ ਦੇ ਵਿੱਚ ਤੁਹਾਡੇ ਵਿਰੋਧੀ ਨੇ ਇਹ ਵੀ ਇਲਜ਼ਾਮ ਲਾਇਆ ਸੀ, ਕਹਿੰਦੇ ਮਨਪ੍ਰੀਤ ਬਾਦਲ ਇੱਥੇ ਰਲੇ ਹੋਏ ਨੇ ਗਿੱਦੜਬਾਹਾ 'ਚ। ਉਦੋਂ ਵੀ ਮਨਪ੍ਰੀਤ ਬਾਦਲ ਨੇ ਕੁਝ ਕੁ ਮੀਟਿੰਗਾਂ ਕੀਤੀਆਂ ਸੀ, ਬੰਦੇ ਉਹਨਾਂ ਦੇ ਆਏ ਫਿਰਦੇ ਸੀ, ਉਦੋਂ ਕਹਿੰਦੇ ਸੀ ਕਿ ਮਨਪ੍ਰੀਤ ਬਾਦਲ ਸਪੋਰਟ ਕਰ ਰਹੇ ਨੇ।
ਜੇ ਮਨਪ੍ਰੀਤ ਬਾਦਲ ਰਲੇ ਹੁੰਦੇ ਤੇ ਫਿਰ ਮੈਂ ਜਿੱਤ ਜਾਂਦਾ ਜੀ।
ਕਿਉਂਕਿ ਇਸ ਕਰ ਸਵਾਲ ਉੱਠ ਰਿਹਾ ਨਾ, ਇਹ ਕਹਿੰਦੇ ਵੀ ਉਦੋਂ ਬੋਲੇ ਨਹੀਂ, ਅੱਜ ਬੋਲ ਰਹੇ ਨੇ। ਅੱਜ ਟਿਕਟ ਦਾ ਮਸਲਾ ਆ ਗਿਆ, ਅੱਜ ਟਿਕਟ ਪਿੱਛੇ ਕਹਿੰਦੇ ਹੁਣ ਸਾਰਾ ਕੁਝ ਭੁੱਲ ਗਏ।
ਮਨਪ੍ਰੀਤ ਚਲੋ ਜੋ ਮਰਜ਼ੀ ਕਹੀ ਜਾਣ ਜੀ, ਹੁਣ ਵਿਰੋਧੀ ਤਾਂ ਕਹਿੰਦੇ ਹੀ ਹੁੰਦੇ ਆ ਜੀ, ਇਹਨਾਂ ਗੱਲਾਂ ਨਾਲ ਕੀ ਫਰਕ ਪੈਂਦਾ। ਮੈਨੂੰ ਸਭ ਕੁਝ ਕਹਿਣਗੇ, ਪਰ ਮੈਨੂੰ ਪਤਾ ਮੈਂ ਅਠੱਤੀ ਸਾਲ ਤਾਂ ਮੈਂ ਹਿੱਲਿਆ ਨਹੀਂ ਪਾਰਟੀ ਚੋਂ ਜੀ, ਪਾਰਟੀ ਦੇ ਵਫਾਦਾਰ ਰਹੇ ਹਾਂ। ਪਹਿਲਾਂ ਕਦੇ ਕਿਹੜਾ ਮਾੜੇ ਸਮੇਂ ਆਏ ਨਹੀਂ, ਪਹਿਲਾਂ ਮੈਨੂੰ ਕਿਹੜਾ ਕੋਈ ਆਫਰ ਨਹੀਂ ਮਿਲੇ, ਹਰ ਚੀਜ਼ ਸਮੇਂ ਸਮੇਂ ਸਿਰ ਸਭ ਕੁਝ ਆਉਂਦਾ ਰਿਹਾ ਮੇਰੇ ਕੋਲੇ।
ਹੂੰ
ਪਰ ਮੈਨੂੰ ਕੋਈ ਲਾਲਚ ਨਹੀਂ ਸੀ ਕਿਸੇ, ਹੁਣ ਵੀ ਮੈਨੂੰ ਕੋਈ ਲਾਲਚ ਨਹੀਂ ਕਿਸੇ ਕਿਸਮ ਦਾ, ਇੱਕ ਪੈਸਾ ਵੀ ਕੋਈ ਲਾਲਚ ਨਹੀਂ, ਰੱਬ ਦਾ ਦਿੱਤਾ ਸਾਰਾ ਕੁਛ ਹੈ, ਬੜੀ ਕਿਰਪਾ।
ਜਦੋਂ ਅਸਤੀਫਾ ਲਿਖਦੇ ਸੀਗੇ, ਗੱਲ ਨਹੀਂ ਕੀਤੀ ਪ੍ਰਧਾਨ ਸਾਹਿਬ ਦੇ ਨਾਲ ਕਿ ਮੈਂ ਜੀ ਪਾਰਟੀ ਛੱਡ ਰਿਹਾ?
ਮਨ ਬਣਾ ਲਿਆ ਸੀ, ਮਨ ਬਣਾ ਲਿਆ।
ਪੱਕਾ ਇਰਾਦਾ? ਉਹਨਾਂ ਨੇ ਤਾਂ ਸਮਾਂ ਵੀ ਦਿੱਤਾ ਸੀ ਵੀ ਦਸ ਦਿਨ ਦਾ ਸਮਾਂ, ਉਮੀਦਵਾਰ ਹਜੇ ਵੀ Dimpy Dhillon ਨੇ।
ਹਾਂ, ਹਜੇ ਵੀ ਹੈਗਾ ਮੇਰੇ ਕੋਲ, ਹਜੇ ਵੀ ਹਜੇ ਵੀ ਸਮਾਂ ਹੈਗਾ ਮੇਰੇ ਕੋਲ, ਟਿਕਟ ਮੈਨੂੰ ਦਿੱਤੀ ਵੀ ਹੈ।
ਹੂੰ ਕਹਿੰਦੇ ਵਾਪਸ ਆ ਜਾਓ। ਹੂੰ
ਮੈਂ ਉਹੀ ਮੈਂ ਹੈਰਾਨ ਆ ਵੀ ਜਦੋਂ ਤੁਹਾਨੂੰ ਪਤਾ ਸੀ ਛੇ ਮਹੀਨੇ ਪਹਿਲਾਂ ਵੀ ਮੈਂ ਮੇਰੀਆਂ ਮੀਟਿੰਗਾਂ ਚੱਲ ਰਹੀਆਂ, ਮੈਂ ਭੱਜੂਗਾ, ਮੈਨੂੰ ਬੰਨ੍ਹ ਕੇ ਰੱਖਦੇ ਟਿਕਟ ਦੇ ਕੇ, ਮੈਨੂੰ ਕਿਉਂ ਕਿਉਂ ਭੱਜਣ ਦਿੱਤਾ?
ਹੂੰ
ਇਹੀ ਤਾਂ ਮੈਂ ਕਹਿ ਰਿਹਾ। ਉਹ ਕਹਿ ਰਿਹਾ ਨਾ ਵੀ ਇਹਨਾਂ ਦੀਆਂ ਮੀਟਿੰਗਾਂ ਪਹਿਲਾਂ ਚੱਲਦੀਆਂ ਸੀ, ਸਾਰੀ ਸੈਟਿੰਗ ਪਹਿਲਾਂ ਸੀ, ਤੇ ਹਲਕੇ 'ਚ ਮੈਂ ਪ੍ਰੋਗਰਾਮ ਕਰਾਉਣਾ ਫਿਰਦਾ, ਫਿਰ ਮੈਂ ਉਹ ਕਾਹਦੇ ਵਾਸਤੇ ਕਰਾਉਣਾ ਜੀ? ਕਿਉਂ ਬੰਦਿਆਂ ਦੀਆਂ ਡਿਊਟੀਆਂ ਲਾਈਆਂ? ਚਲੋ ਫਿਰ ਤੁਹਾਨੂੰ ਪਤਾ ਲੱਗ ਗਿਆ ਸੀ, ਅੱਜ ਤੁਸੀਂ ਟਿਕਟ ਦੇ ਰਹੇ ਹੋ, ਤੁਹਾਨੂੰ ਪਤਾ ਸੀ ਪਹਿਲਾਂ ਵੀ ਮੈਂ ਭੱਜੂਗਾ, ਪਹਿਲਾਂ ਹੀ ਮੈਨੂੰ ਟਿਕਟ ਦੇ ਦੇ, ਮੇਰੇ ਕੋਲ ਕੋਈ ਬੋਲਣ ਨੂੰ ਗੱਲ ਹੀ ਨਹੀਂ ਹੋਣੀ ਸੀ।
ਹੂੰ ਰੌਲਾ ਸਾਰਾ ਟਿਕਟ ਕਰਕੇ ਪਿਆ ਜੀ।
ਨਾ ਕਲੀਅਰਟੀ ਕਰਕੇ ਰੌਲਾ। ਮੈਨੂੰ ਇਹ ਲੱਗਣ ਲੱਗ ਪਿਆ ਮੈਨੂੰ ਮਾਰਨਗੇ, ਮਤਲਬ ਕਿ
ਇਹ ਤੁਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹੋ, ਤੁਹਾਡੇ ਲਾਈਵ ਵੀ ਸੁਣੇ ਅਸੀਂ, ਪ੍ਰੈਸ ਕਾਨਫਰੰਸ ਵੀ ਸੁਣੀ, ਤੁਸੀਂ ਉਹਦੇ 'ਚ ਵੀ ਇਹੀ ਕਿਹਾ ਕਿ ਮੈਨੂੰ ਡਰ ਲੱਗਣ ਲੱਗ ਗਿਆ ਮਾਰਨਗੇ।
ਮੇਰੀ
ਇਹ ਕਿਉਂ ਖਤਰਾ? ਹਾਲਾਂਕਿ ਜਿਹੜਾ ਇੱਕ ਬਾਦਲ ਪਰਿਵਾਰ ਤੇ ਵੀ ਇਲਜ਼ਾਮ ਲੱਗਦਾ ਰਿਹਾ ਕਿ ਇਹ ਵੱਡੇ ਘਰਾਣੇ ਨੇ, ਜੇ ਇਹਨਾਂ ਦੇ ਕੋਈ ਖਿਲਾਫ ਜਾਂਦਾ ਹੈ ਖਤਮ ਵੀ ਕਰਦੇ ਨੇ, ਸਿਆਸਤ ਦੇ ਵਿੱਚ ਅਜਿਹਾ ਹੁੰਦਾ ਵੀ ਆ, ਵਿਰੋਧੀ ਖਤਮ ਵੀ ਹੋਏ ਨੇ, ਤਾਂ ਤੁਹਾਨੂੰ ਇਹ ਕਿਉਂ ਲੱਗਿਆ ਕਿ ਮੈਨੂੰ ਮਾਰ ਦੇਣਗੇ?
ਮੈਨੂੰ ਇਹ ਸੀ ਵੀ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਆਪਦੇ ਭਰਾ ਨੂੰ ਇੱਥੇ ਲੈ ਕੇ ਆਉਣਾ ਚਾਹੁੰਦੇ ਆ,
ਹੂੰ ਤੁਹਾਨੂੰ ਉਹਨਾਂ ਨੇ ਆਪਦੇ ਮੂੰਹੋਂ ਕਿਹਾ?
ਮਨਪ੍ਰੀਤ ਬਾਦਲ। ਯੈਸ, ਮੈਨੂੰ ਇਹ ਗੱਲ ਖਟਕਦੀ ਸੀ ਵੀ ਮੈਂ ਰੋੜਾ ਵਿੱਚ ਆ, ਕਿਉਂਕਿ ਮੈਨੂੰ ਜਵਾਬ ਨਹੀਂ ਦੇ ਸਕਦੇ,
ਹੂੰ ਹੂੰ
ਇਸ ਕਰਕੇ ਫਿਰ ਆਪ ਹੀ ਪਾਸੇ ਹੋ ਜਾਓ।
ਤੁਸੀਂ ਕਹਿੰਦੇ ਦੱਸ ਰਹੇ ਸੀ, ਕਹਿੰਦੇ ਤੁਹਾਨੂੰ ਇਹ ਵੀ ਕਿਹਾ ਗਿਆ ਕਿ ਤੁਸੀਂ ਕੋਈ ਹੋਰ ਹਲਕਾ ਚੁਣ ਲਓ, ਤਲਵੰਡੀ ਸਾਬੋ ਚਲੇ ਜਾਓ।
ਤਲਵੰਡੀ ਸਾਹਿਬ ਉਹ ਭੇਜਦੇ ਸੀ, ਮੈਂ ਭੇਜਦੇ ਸੀ ਹਾਂ ਤੇ ਠੀਕ ਹੈ।
ਹੂੰ ਤੁਹਾਨੂੰ ਪਿੱਛੇ ਜੇ ਜ਼ਿੰਮੇਵਾਰੀ ਵੀ ਦਿੱਤੀ ਗਈ ਸੀ ਹਲਕੇ ਦੀ ਬਾਹਰ, ਮੇਰੇ ਹਿਸਾਬ ਬਰਨਾਲੇ ਦਿੱਤੀ ਸੀ ਤਲਵੰਡੀ।
ਨਹੀਂ, ਉਹ ਤਾਂ ਵੈਸੇ ਸੀ, ਉਹ ਉਹ ਕੁਝ ਨਹੀਂ
ਅੱਛਾ, ਐਡਾ ਵੱਡਾ ਲੋਕਾਂ ਦਾ ਇਕੱਠ ਹੋਇਆ ਢਿੱਲੋਂ ਸਾਹਿਬ, ਉਮੀਦ ਸੀਗੀ ਕਿ ਲੋਕ ਆਏ ਆ ਕੇ ਖੜਨਗੇ ਮਗਰ?
ਨਾ, ਨਹੀਂ। ਮੈਂ ਤਾਂ ਸਹੀ ਮਾਇਨਿਆਂ 'ਚ ਲੋਕਾਂ ਤੋਂ ਮਾਫੀ ਮੰਗਣ ਗਿਆ ਸੀ ਕਿ ਮੈਨੂੰ ਬਖਸ਼ੋ ਯਾਰ, ਮੈਂ ਆਪਦੇ ਘਰੇ ਬੈਠਾ, ਮੈਂ ਨਹੀਂ ਇਲੈਕਸ਼ਨ ਲੜਨਾ, ਇਹ ਮਨ ਬਣਾ ਕੇ ਗਿਆ ਸੀ।
ਇਹ ਆਮ ਆਮ ਆਦਮੀ ਪਾਰਟੀ ਨੂੰ ਕਿਉਂ ਚੁਆਇਸ ਕੀਤਾ ਗਿਆ? ਬੀਜੇਪੀ ਵੀ ਸੀ, ਕਾਂਗਰਸ ਵੀ ਸੀ ਤੁਹਾਡੇ ਕੋਲੇ, ਆਜ਼ਾਦ ਵੀ ਖੜੇ ਹੋ ਸਕਦੇ ਸੀ, ਐਡਾ ਲੋਕਾਂ ਦਾ ਇਕੱਠ ਸੀ ਤੁਹਾਡੇ ਮਗਰ।
ਮੈਂ ਤੁਹਾਨੂੰ ਬੀਜੇਪੀ 'ਚ ਪੰਜਾਬ ਦਾ ਬੀਜੇਪੀ 'ਚ ਨਹੀਂ ਭਵਿੱਖ, ਲੋਕ ਲਾਈਕ ਨਹੀਂ ਕਰਦੇ ਬੀਜੇਪੀ ਨੂੰ, ਨੰਬਰ ਇੱਕ। ਅਕਾਲੀ ਦਲ ਮੈਂ ਛੱਡ ਹੀ ਰਿਹਾ ਸੀ।
ਹੂੰ
ਨੰਬਰ ਤਿੰਨ, ਕਾਂਗਰਸ ਦੇ ਪ੍ਰਧਾਨ ਸਾਹਿਬ ਨਾਲ ਮੈਂ ਇੰਨੇ ਅਗੇਂਸਟ ਇਲੈਕਸ਼ਨ ਲੜਿਆ, ਇੰਨੀ ਸਾਡੀ ਆਪਸ ਵਿੱਚ ਤਕਰਾਰਬਾਜ਼ੀ ਰਹੀ ਹੈ, ਮੈਂ ਜਾ ਨਹੀਂ ਸਕਦਾ ਸੀ।
ਹੂੰ
ਆਜ਼ਾਦ ਖੜਾ ਹੁੰਦਾ ਮੈਂ ਕਿਸੇ ਦਾ ਕੀ ਸਵਾਰ ਲੈਂਦਾ? ਜੇ ਮੈਂ ਆਜ਼ਾਦ ਖੜਾ ਹੁੰਦਾ ਮੈਂ ਕੀ ਸਵਾਰ ਸਕਦਾ ਸੀ? ਤੇ ਦੂਜੇ ਪਾਸੇ ਮੈਨੂੰ ਉਹ ਆਮ ਆਦਮੀ ਪਾਰਟੀ ਦਾ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਜਿਹੜੇ ਮੈਨੂੰ ਸੱਦ ਰਹੇ ਸੀ ਵੀ ਤੂੰ ਕਾਕਾ ਆ ਜਾ ਇੱਧਰ, you are right man in the wrong party, ਅਸੀਂ ਤੈਨੂੰ ਸਭ ਕੁਝ ਮਾਨ ਸਨਮਾਨ ਦੇਵਾਂਗੇ। ਫਿਰ ਮੈਂ ਕਿਉਂ ਨਾ ਉਹ ਆਪਸ਼ਨ ਅਵੇਲ ਕਰਦਾ? ਇੱਕ ਬੰਦਾ ਮੈਨੂੰ ਆਵਾਜ਼ਾਂ ਮਾਰ ਰਿਹਾ, ਦੂਜਾ ਬੰਦਾ ਮੈਨੂੰ ਲਮਕਾਈ ਜਾਂਦਾ।
ਹੂੰ
ਤੇ ਮੈਂ ਕੁਝ ਕਿਸੇ ਚਾਰ ਭਰਾਵਾਂ ਦਾ ਅਗਰ ਮੈਂ ਪਾਰਟੀ ਦੇ ਵਿੱਚ ਜਾਊਂਗਾ, ਸਰਕਾਰ 'ਚ ਮੈਂ ਕਿਸੇ ਦਾ ਕੁਝ ਸਵਾਰ ਸਕੂੰਗਾ?
ਕਹਿੰਦੇ ਸਰਕਾਰਾਂ ਹੁੰਦੀਆਂ ਨੇ, ਜਦੋਂ ਸਰਕਾਰ ਹੁੰਦੀ ਹੈ ਚੂੜੀ ਵੀ ਕਸੀ ਜਾਂਦੀ ਆ। ਤੁਹਾਡਾ ਤੁਸੀਂ ਵਪਾਰੀ ਵੀ ਹੋ, ਨਾਲ ਟਰਾਂਸਪੋਰਟ ਵੀ ਚੱਲਦੀ ਹੈ, ਹੋਰ ਵੀ ਵਪਾਰ ਬੜੇ ਨੇ। ਕਹਿੰਦੇ ਸਰਕਾਰ ਦਾ ਪ੍ਰੈਸ਼ਰ ਵੀ ਹੋ ਸਕਦਾ, ਵਿਜੀਲੈਂਸ ਦਾ ਵੀ ਡਰ ਦਿੱਤਾ ਗਿਆ, ਉਹ ਤਾਂ
ਨਹੀਂ, ਕੋਈ ਬਿਜ਼ਨਸ ਤਾਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਨਾ ਜੀ, ਮੇਰੇ ਕੋਲੇ ਸੁਪਰੀਮ ਕੋਰਟ ਦੇ ਆਰਡਰਸ ਆ, ਬਿਜ਼ਨਸ ਦਾ ਮੈਨੂੰ ਕੋਈ ਡਰ ਨਹੀਂ ਸੀ, ਇੱਕ ਪੈਸਾ ਵੀ ਨਹੀਂ, ਕੋਈ ਸਾਬਤ ਕਰਦੇ ਦਬਾਅ ਹੋਵੇ।
ਕੋਈ ਦਬਾਅ ਨਹੀਂ।
ਜੇ ਮੈਂ ਇਲੈਕਸ਼ਨਾਂ ਤਾਂ ਚੱਲੀ ਜਾਂਦਾ ਨਾਲ ਸੁਖਬੀਰ ਜੀ ਦੇ ਜੀ, ਦਬਾਅ ਕਾਹਦਾ ਜੀ?
ਹੂੰ
ਸਾਰੇ ਬੰਦਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ, ਸਾਰੀਆਂ ਲਿਸਟਾਂ ਦੇਤੀਆਂ ਸਭ ਅੱਡੋ ਅੱਡੀ, ਦਬਾਅ ਮੇਰੇ ਤੇ ਕਾਹਦਾ ਜੀ? ਕੋਈ ਦਬਾਅ ਨਹੀਂ ਸੀ।
ਅੱਛਾ, ਤੁਸੀਂ ਕਿਹਾ ਸੀ ਮੈਂ ਸ਼ਰਤਾਂ ਰੱਖਾਂਗਾ ਮੁੱਖ ਮੰਤਰੀ ਦੇ ਮੂਹਰੇ,
ਰੱਖੀਆਂ, ਯੈਸ, ਮੈਂ ਰੱਖੀਆਂ ਸ਼ਰਤਾਂ, ਮੇਰੇ ਹਲਕੇ ਦੇ ਸਰ ਆਹ ਕੰਮ ਕਰਾ ਦਿਓ।
ਕਿਹੜੇ ਕੰਮ ਨੇ?
ਬਹੁਤ ਕੰਮ ਆ ਜੀ, ਬੜੇ ਕੰਮ ਆ ਜਿਹੜੇ ਜਿੰਨਾ ਕਰਕੇ ਮੇਨ ਕੰਮ ਤਾਂ ਸੀਵਰੇਜ ਦਾ ਹੀ ਹੈ ਸਾਡਾ ਜੀ, ਸੀਵਰੇਜ ਦਾ ਕੰਮ ਆ, ਸਾਡੇ ਵਾਟਰ ਵਰਕਸਾਂ ਦਾ ਕੰਮ ਆ।
ਹੂੰ ਹੂੰ
ਲੋਕ ਮਤਲਬ ਕਿ ਇਹ ਪੋਜੀਸ਼ਨ ਆ, ਮਰ ਰਹੇ ਆ ਲੋਕ ਪਾਣੀ ਪੀ ਪੀ ਕੇ, ਜੁਆਇੰਡਸ ਹੋ ਰਿਹਾ, ਕਿਸੇ ਨੂੰ ਕੈਂਸਰ ਹੋ ਰਿਹਾ, ਐਡਾ ਮਾੜਾ ਹਾਲ ਆ, ਕੋਈ ਵਾਟਰ ਵਰਕਸ ਦਾ ਪਾਣੀ ਨਹੀਂ ਪੀ ਸਕਦਾ। ਇਹ ਚੀਜ਼ਾਂ ਤੇ ਮੈਂ ਮੇਨ ਫੋਕਸ ਇਸ ਚੀਜ਼ ਤੇ ਕਰਨਾ,
ਗਿੱਦੜਬਾਹਾ ਪਿੰਡ ਢਿੱਲੋਂ ਸਾਹਿਬ ਲੰਬੇ ਸਮੇਂ ਤੋਂ ਸੰਤਾਪ ਭੋਗ ਰਿਹਾ, ਨਾ ਉਧਰ ਕੋਈ ਹਸਪਤਾਲ ਆ, ਨਾ ਉਧਰ ਕੋਈ ਸਕੂਲ ਆ, ਨਾ ਕੋਈ ਏਟੀਐਮ ਆ ਰਾਤ ਨੂੰ, ਨਾ ਹੀ ਕੋਈ ਪੁਲ ਆ।
ਇਹੀ ਟਾਰਗੇਟ ਆ। ਸਭ ਤੋਂ ਪਹਿਲਾ ਟਾਰਗੇਟ ਹੀ ਗਿੱਦੜਬਾਹਾ ਪਿੰਡ ਆ ਮੇਰਾ, ਸਭ ਤੋਂ ਪਹਿਲਾ ਟਾਰਗੇਟ
ਗਿੱਦੜਬਾਹਾ ਪਿੰਡ ਦਾ ਨਰਕ ਕੱਢੋਗੇ?
ਬਿਲਕੁਲ ਕੱਢੂੰਗਾ ਜੀ। ਅਗਰ ਪਰਮਾਤਮਾ ਨੇ ਸੁਣੀ ਤੇ ਸੀਐਮ ਸਾਹਿਬ ਨੇ ਵਾਅਦਾ ਨਿਭਾਇਆ, ਤੁਹਾਨੂੰ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਨਜ਼ਰ ਆਊਗਾ ਪਿੰਡ ਦੇ ਵਿੱਚ, ਤੁਹਾਡੇ ਨਾਲ ਵਾਅਦਾ ਕਰਦਾ।
ਹੂੰ ਢਿੱਲੋਂ ਸਾਹਿਬ ਚੋਣਾਂ ਤੋਂ ਪਹਿਲਾਂ ਵਾਅਦੇ ਹੋ ਜਾਂਦੇ ਆ, ਸਹੁੰਆਂ ਵੀ ਖਾ ਲੈਂਦੇ ਆ ਗੁਟਕਾ ਸਾਹਿਬ ਦੀਆਂ, ਪਰ ਕਹਿੰਦੇ ਬਾਅਦ ਦੇ ਵਿੱਚ ਨਿਕਲਦਾ ਕੱਖ ਵੀ ਨਹੀਂ।
ਹਰਦੀਪ ਸਿੰਘ ਡਿੰਪੀ ਢਿੱਲੋਂ ਇਹੋ ਜਿਹਾ ਇਨਸਾਨ ਆ ਜੀ, ਜੇ ਵਾਅਦਾ ਨਾ ਨਾ ਪੂਰਾ ਕਰ ਸਕੇ ਫਿਰ ਦੁਬਾਰਾ ਵੋਟ ਮੰਗਣ ਨਹੀਂ ਜਾਂਦਾ। ਇਹ ਮੇਰਾ ਅਸੂਲ ਆ।
ਇਹ ਤਾਂ ਗੱਲ ਤੁਹਾਡਾ ਖੁੱਲ੍ਹ ਆਮ ਆਦਮੀ ਪਾਰਟੀ ਕਹਿੰਦੀ ਸੀ ਜੇ ਕੰਮ ਕੀਤੇ ਵੋਟਾਂ ਪਾ ਦਿਓ, ਪਰ ਅੱਜ ਕੀ ਹੋਇਆ? ਵਾਅਦੇ ਵੀ ਕੀਤੇ ਸੀਗੇ।
ਮੈਂ ਮੈਂ ਹਰਦੀਪ ਸਿੰਘ ਡਿੰਪੀ ਦੀ ਗੱਲ ਕਰਦਾ ਜੀ, ਮੈਂ ਕਿਸੇ ਹੋਰ ਦੀ ਨਹੀਂ ਗੱਲ ਕਰਦਾ। ਮੈਂ ਨਹੀਂ ਜਾਂਦਾ ਮੁੜ ਕੇ ਵੋਟ ਮੰਗਣ, ਜੇ ਮੈਂ ਵਾਅਦਾ ਨਾ ਪੂਰਾ ਕਰ ਸਕਿਆ ਮੈਂ ਵੋਟ ਮੰਗਣ ਨਹੀਂ ਜਾਂਦਾ।
ਮੰਨ ਲਓ ਤੁਸੀਂ ਜਿਹੜੀਆਂ ਸ਼ਰਤਾਂ ਰੱਖੀਆਂ, ਕੱਲ੍ਹ ਨੂੰ ਮੁੱਖ ਮੰਤਰੀ ਸਾਹਿਬ ਕਿਸੇ ਸ਼ਰਤ ਦੇ ਉੱਤੇ ਉੱਨੀ ਇੱਕੀ ਕਰ ਜਾਂਦੇ ਆ, ਕਹਿ ਦਿੰਦੇ ਆ ਵੀ ਆਹ ਨਹੀਂ ਪੂਰੀ ਹੋ ਸਕਦੀ, ਹੋਰ ਕੁਛ ਮਰਜ਼ੀ ਲੈ ਲਓ, ਫਿਰ ਢਿੱਲੋਂ ਸਾਹਿਬ ਕੀ ਕਰਨ?
ਮੇਰੀ ਇਹੋ ਜਿਹੀ ਕੋਈ ਸ਼ਰਤ ਹੀ ਨਹੀਂ ਜੀ ਜਿਹੜੀ ਸਰਕਾਰ ਅੱਗੇ ਕਿਹੜੀ ਚੀਜ਼ ਅੜਦੀ ਹੈ ਜੀ। ਕੋਈ ਮੈਂ ਕਿਹੜਾ ਕੋਈ ਗਲਤ ਕੰਮ ਦੀ ਰੱਖਣੀ ਸ਼ਰਤ। ਸਰਕਾਰ ਦੀ ਡਿਊਟੀ ਹੈ ਡਿਵੈਲਪਮੈਂਟ ਕਰਨੀ, ਲੋਕਾਂ ਦੀ ਸਮੱਸਿਆ ਦਾ ਹੱਲ ਕਰਨਾ। ਉਹੀ ਸਮੱਸਿਆ ਲੈ ਕੇ ਮੈਂ ਆਪਣਾ ਦੇਣੀ ਹੈ ਗਵਰਨਮੈਂਟ ਨੂੰ। ਹਾਂ, ਪੈਸੇ ਥੋੜ੍ਹੇ ਜਿਹੇ ਜ਼ਰੂਰ ਜ਼ਿਆਦਾ ਲੱਗਣਗੇ, ਹੋਰ ਤਾਂ ਕੋਈ ਮੇਰੀ ਹੈ ਹੀ ਨਹੀਂ ਡਿਮਾਂਡ ਹੀ ਕੋਈ ਨਹੀਂ।
ਹੂੰ ਇੱਕ ਕਹਿੰਦੇ ਜਦੋਂ ਦੂਜੀ ਪਾਰਟੀ 'ਚੋਂ ਲੀਡਰ ਆਉਂਦਾ ਤਾਂ ਪੁਰਾਣੇ ਵਰਕਰ ਜਿਹੜੇ ਨੇ, ਪੁਰਾਣੇ ਲੀਡਰ ਹੁੰਦੇ ਨੇ, ਉਹ ਨਾਰਾਜ਼ ਹੋ ਜਾਂਦੇ ਨੇ।
ਹਾਂ
ਗਿੱਦੜਬਾਹਾ 'ਚ ਵੀ ਮੀਟਿੰਗਾਂ ਹੋ ਰਹੀਆਂ ਨੇ, ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਬਗਾਵਤ ਉਹ ਖੜੀ ਹੋ ਰਹੀ ਹੈ, ਉਹਨਾਂ ਨੂੰ ਕਿਵੇਂ ਹੈਂਡਲ ਕਰੋਗੇ?
ਨਹੀਂ ਜੀ, ਮੈਂ ਦੇਖੋ ਪਹਿਲ ਉਹਨਾਂ ਦੀ ਆ, ਮੈਂ ਉਹਨਾਂ ਦੇ ਮਗਰ ਜਾ ਕੇ ਲਾਈਨ 'ਚ ਲੱਗੂੰਗਾ ਜੀ। ਉਹਨਾਂ ਦਾ ਵੱਡਾਪਨ ਹੋਊਗਾ ਜਿਹੜਾ ਮੈਨੂੰ ਅਪਣਾਉਣਗੇ।
ਹੂੰ
ਮੈਂ ਉਹਨਾਂ ਨੂੰ ਕਮਾਂਡ ਨਹੀਂ ਕਰ ਸਕਦਾ, ਉਹ ਮੈਨੂੰ ਕਮਾਂਡ ਕਰ ਸਕਦੇ ਆ।
ਇਸ ਕਰਕੇ ਮੈਨੂੰ ਮੇਰੀ ਮੇਰੀ ਜਗ੍ਹਾ ਦਾ ਪਤਾ, ਮੈਨੂੰ ਮੇਰੇ ਸਥਾਨ ਦਾ ਪਤਾ, ਮੈਂ ਉਹਨੂੰ ਮਨਾ ਲੂੰਗਾ।
ਸਾਬਕਾ ਸਾਬਕਾ ਐਮਐਲਏ ਰਘਵੀਰ ਸਿੰਘ ਪ੍ਰਧਾਨ ਹੋਰਾਂ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਦੇ ਵਿੱਚ ਤੁਸੀਂ ਲੈ ਕੇ ਆਏ ਸੀ ਦੋ ਹਜ਼ਾਰ ਬਾਈ ਦੇ ਵਿੱਚ ਆਪਣੀ ਮੌਜੂਦਗੀ ਦੇ ਵਿੱਚ। ਕੱਲ੍ਹ ਜਦੋਂ ਤੁਸੀਂ ਇਕੱਠ ਰੱਖਿਆ ਹੋਇਆ ਸੀ, ਉਧਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਇਕੱਠ ਰੱਖਿਆ ਹੋਇਆ ਸੀ, ਉਹ ਬਾਦਲ ਇਕੱਠ ਦੇ ਵਿੱਚ ਨਜ਼ਰ ਆਏ। ਚਰਚਾਵਾਂ ਇਹ ਹਨ ਕਿ ਸੁਖਬੀਰ ਸਿੰਘ ਬਾਦਲ ਜਿਵੇਂ ਪਹਿਲਾਂ ਬਾਈ ਇਲੈਕਸ਼ਨ ਹੋਈ ਸੀਗੀ ਉਸ ਤਰੀਕੇ ਦੇ ਨਾਲ ਹੁਣ ਰਘਬੀਰ ਸਿੰਘ ਪ੍ਰਧਾਨ ਨੂੰ ਮੌਕਾ ਦੇ ਸਕਦੇ ਆ, ਉਹਨਾਂ ਨੂੰ ਉਤਾਰ ਸਕਦੇ ਆ ਮੈਦਾਨ ਦੇ ਵਿੱਚ।
ਇਹ ਤਾਂ ਹੁਣ ਬਾਦਲ ਸਾਹਿਬ ਨੇ ਦੇਖਣਾ ਜੀ ਕਿਹਨੂੰ ਦਿੰਦੇ ਆ। ਮੈਨੂੰ ਇਸ
ਤੁਹਾਡੇ ਵੀ ਨਜ਼ਦੀਕੀ ਨੇ, ਗੱਲਬਾਤ ਨਹੀਂ ਹੋਈ ਉਹਨਾਂ ਨਾਲ?
ਨਹੀਂ ਕੋਈ, ਦੇਖੋ ਜੀ, ਹੁਣ ਕਿਸੇ ਨਾ ਕਿਸੇ ਨੂੰ ਤਾਂ ਟਿਕਟ ਦੇਣਗੇ ਹੀ ਨਾ, ਐਂ ਤਾਂ ਨਹੀਂ ਵੀ ਸੀਟ ਖਾਲੀ ਛੱਡ ਦੇਣਗੇ।
ਜੇ ਬਾਦਲ ਸਾਹਿਬ ਆਪ ਆ ਗਏ, ਸੁਖਬੀਰ ਸਿੰਘ ਬਾਦਲ,
ਮੋਸਟ welcome ਜੀ, ਉਹਨਾਂ ਦਾ ਪੁਰਾਣਾ ਹਲਕਾ, ਆ ਸਕਦੇ ਆ, ਇਲੈਕਸ਼ਨ ਲੜ ਸਕਦੇ ਆ।
ਇਹ ਆਮੋ ਸਾਹਮਣਾ ਫਿਰ ਕਿਵੇਂ ਹੋਏਗਾ? ਇੱਕ ਕਹਿੰਦੇ ਤੁਸੀਂ ਕਹਿੰਦੇ ਗੁਰੂ ਮੰਨਦੇ ਹੋ, ਤੁਸੀਂ ਕਹਿੰਦੇ ਹੋ ਮੈਂ ਉੱਥੋਂ ਸਿਆਸਤ ਸਿੱਖੀ ਉਸ ਪਰਿਵਾਰ ਦੇ ਵਿੱਚੋਂ, ਤਾਂ ਉਸ ਉਹੀ ਪਰਿਵਾਰ ਦੇ ਸਾਹਮਣੇ ਇਲੈਕਸ਼ਨ ਲੜਨਾ ਕਿੰਨੀ ਕੁ ਵੱਡੀ ਚੁਣੌਤੀ ਹੋਏਗੀ?
ਚੁਣੌਤੀ ਕੀ ਹੋਣੀ ਹੈ ਜੀ? ਇਲੈਕਸ਼ਨ ਇਲੈਕਸ਼ਨ ਲੜਾਂਗੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕਿਉਂਕਿ ਜਦੋਂ ਕਹਿੰਦੇ ਹੁੰਦੇ ਚੋਣਾਂ ਹੁੰਦੀਆਂ ਨੇ ਉਦੋਂ ਖਾਸ ਤੌਰ ਤੇ ਜਦੋਂ ਲੀਡਰ ਛੱਡ ਕੇ ਜਾਂਦਾ ਫਿਰ ਕਿਰਦਾਰ ਕੁਸ਼ੀ ਵੀ ਹੁੰਦੀ ਹੈ, ਫਿਰ ਇਲਜ਼ਾਮ ਬਹੁਤ ਲੱਗਦੇ ਨੇ, ਸਪੀਚਾਂ ਹੁੰਦੀਆਂ ਨੇ, ਜਵਾਬ ਹੁੰਦੇ ਨੇ।
ਮੇ ਨਹੀਂ ਨਹੀਂ, ਮੇਰੀ ਤੁਸੀਂ ਪਹਿਲਾਂ ਵੀ ਕਦੇ ਕੋਈ ਸਪੀਚ ਕੱਟ ਲਓ, ਮੈਂ ਕਦੇ ਕਿਸੇ ਦੇ ਅਗੇਂਸਟ ਨਹੀਂ ਬੋਲਦਾ, ਔਰ ਇਹ ਤਾਂ ਮੇਰੇ ਉਸਤਾਦ ਰਹੇ ਆ, ਇਹਨਾਂ ਦੇ ਖਿਲਾਫ ਤਾਂ ਬੋਲਣ ਦਾ ਮਤਲਬ ਹੀ ਨਹੀਂ।
ਹੂੰ
ਮੈਂ ਕੰਮਾਂ ਦੇ ਆਧਾਰ ਤੇ ਸਿਆਸਤ ਕੀਤੀ ਆ ਤੇ ਹੁਣ ਵੀ ਕੰਮਾਂ ਦੀ ਗਰੰਟੀ ਲੈ ਕੇ ਸਿਆਸਤ ਕਰੂੰਗਾ, ਨਾ ਕਿ ਇਹਨਾਂ ਦੀ ਕਿਰਦਾਰ ਕੁਸ਼ੀ ਕਰੂੰਗਾ। ਇਹ ਨਾ ਕਦੇ ਪਹਿਲਾਂ ਕੀਤੀ ਹੈ, ਨਾ ਹੁਣ ਕਰਨੀ ਕਰਨੀ ਕਿਸੇ ਦੀ ਵੀ ਨਹੀਂ ਕਰਨੀ।
ਪਰ ਤੁਹਾਡੇ ਖਿਲਾਫ ਤਾਂ ਪੋਸਟਾਂ ਬਹੁਤ ਪੈ ਰਹੀਆਂ, I T cell ਲੱਗਿਆ ਹੋਇਆ ਹੈਗਾ ਕਹਿੰਦੇ।
ਪਾਈ ਜਾਂਦੀ ਉਹ ਤਾਂ ਚਲੋ ਹੁਣ ਉਹਨਾਂ ਦੀ ਮਰਜ਼ੀ ਹੈ ਜੀ, ਮੇਰੇ ਬੰਨਿਓ ਪਈ ਆ ਤਾਂ ਦੱਸੋ, ਕੋਈ ਮੈਂ ਇਹਨਾਂ ਦੇ ਖਿਲਾਫ ਬੋਲਿਆ, ਕੋਈ ਮੇਰੇ ਬੰਨਿਓ ਪੋਸਟ ਪਈ ਆ ਉਹ ਦੱਸੋ। ਮੇਰੇ ਹਲਕੇ ਦੇ ਲੋਕ ਮੈਨੂੰ ਪਿਆਰ ਕਰਦੇ ਆ, ਪਿਆਰ ਕਰਦੇ ਆ, ਮੇਰਾ ਮਾਨ ਸਨਮਾਨ ਕਰਦੇ ਆ। ਇਹਨਾਂ ਪੋਸਟਾਂ ਪਾਸਟਾਂ ਤੇ ਪਾਉਣ ਨਾਲ ਕੋਈ ਮੇਰੇ ਤੇ ਬਾਹਲਾ ਅਸਰ ਨਹੀਂ ਪੈਂਦਾ।
ਪਰਿਵਾਰ ਰਾਜੀ ਹੈ ਜੀ?
ਸਾਰੇ ਪਰਿਵਾਰ ਦੇ ਵਿੱਚ ਬਹਿ ਕੇ ਫੈਸਲਾ ਹੋਇਆ।
ਕਿਉਂਕਿ ਤੁਹਾਡੇ ਭਤੀਜੇ ਅਭੇ ਢਿੱਲੋਂ ਦੀ ਗੱਲ ਕਰੀਏ, ਉਹ ਵੀ ਇੱਕ ਸਿਰ ਕੱਢਵੇਂ ਲੀਡਰ ਬਣਦੇ ਰਹੇ ਨੇ, ਯੰਗ ਲੀਡਰ ਨੇ, ਅਕਸਰ ਬੇਬਾਕੀ ਦੇ ਨਾਲ ਬੋਲਦੇ ਰਹੇ, ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵੀ ਰਹੇ, ਸਰਕਾਰ ਨੂੰ ਘੇਰਦੇ ਰਹੇ। ਉਹਨਾਂ ਦਾ ਕੀ ਸਟੈਂਡ, ਉਹਨਾਂ ਨਾਲ ਗੱਲਬਾਤ ਹੋਈ? ਤੁਹਾਡੇ ਨਾਲ ਹੀ ਨੇ?
ਸਾਰੀ ਫੈਮਿਲੀ ਸਾਡੀ ਇੱਕ ਮੁੱਠ ਆ ਜੀ, ਕੋਈ ਇਹੋ ਜਿਹੀ ਗੱਲਬਾਤ
ਕਿਉਂਕਿ ਹਲਕੇ ਚਰਚਾਵਾਂ ਸਨ, ਕਹਿੰਦੇ ਪਰਿਵਾਰ ਦੇ ਵਿੱਚ ਨਹੀਂ ਉਹ ਹੈਗਾ, ਰਾਜੀਨਾਮਾ ਨਹੀਂ ਹੋ ਰਿਹਾ ਹੈਗਾ।
ਨਹੀਂ। ਜਿੰਨੇ ਮੂੰਹ ਉਨੀਆਂ ਗੱਲਾਂ ਜੀ, ਇਹਨਾਂ ਗੱਲਾਂ ਦਾ ਕੋਈ ਤੁਕ ਨਹੀਂ ਬਣਦਾ।
ਜੀ।
ਪਰਿਵਾਰ ਤੋਂ ਬਿਨਾਂ ਥੋੜੀ ਗੱਡੀ ਚੱਲਦੀ ਹੈ ਜੀ ਏਡੀ ਵੱਡੀ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਢਿੱਲੋਂ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਧੰਨਵਾਦ।
ਬਹੁਤ ਧੰਨਵਾਦ ਸਰ, ਬਹੁਤ ਧੰਨਵਾਦ।
ਤਾਂ ਹਰਦੀਪ ਸਿੰਘ Dimpy Dhillon ਸਾਡੇ ਨਾਲ ਮੌਜੂਦ ਸੀਗੇ। ਤਾਂ ਕੱਲ੍ਹ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਗਿੱਦੜਬਾਹਾ ਪਹੁੰਚਣਗੇ ਤੇ ਉਹਨਾਂ ਨੂੰ ਸ਼ਾਮਲ ਕਰਵਾਉਣਗੇ। ਹੁਣ ਦੇਖਣਾ ਹੋਵੇਗਾ ਕਿ ਗਿੱਦੜਬਾਹਾ ਦੀ ਸਿਆਸਤ ਕਿਹੜਾ ਰੰਗ ਲਿਆਉਂਦੀ ਹੈ, ਕੀ ਆਮ ਆਦਮੀ ਪਾਰਟੀ ਜਿਹੜੀ ਇੱਕ ਸੀਟ ਰਹਿ ਗਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਕੀ ਇਸ ਸੀਟ ਨੂੰ ਕੱਢ ਪਾਵੇਗੀ ਜਾਂ ਨਹੀਂ। ਤਬ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।